ਮੇਰੀ ਕਵਿਤਾ ਦਾ ਸਿਰਲੇਖ ਹੈ ਜ਼ਿੰਦਗੀ ਦਾ ਅਨੁਭਵ। ਮੈਨੂੰ ਨੀਂਦ ਦੇ ਸੁਪਨੇ ਬੇਕਾਰ ਜਿਹੇ ਲੱਗੇ। ਮੈਨੂੰ ਨੀਂਦ ਦੇ ਸੁਪਨੇ ਬੇਕਾਰ ਜਿਹੇ ਲੱਗੇ, ਜਦੋਂ ਸੁਪਨਾ ਮੈਂ ਖੁੱਲ੍ਹੀਆਂ ਅੱਖਾਂ ਨਾਲ ਵੇਖਿਆ। ਜਦੋਂ ਸੁਪਨਾ ਮੈਂ ਖੁੱਲ੍ਹੀਆਂ ਅੱਖਾਂ ਨਾਲ ਵੇਖਿਆ। ਮੈਂ ਰਹਿ ਗਿਆ ਇਕੱਲਾ, ਸਭ ਪਾਰ ਹੋ ਗਏ। ਮੈਂ ਰਹਿ ਗਿਆ ਇਕੱਲਾ, ਸਭ ਪਾਰ ਹੋ ਗਏ, ਜਦੋਂ ਮੰਜ਼ਰ ਸਮੁੰਦਰ ਕਿਨਾਰੇ ਖਲੋ ਕੇ ਵੇਖਿਆ। ਜਦੋਂ ਮੰਜ਼ਰ ਸਮੁੰਦਰ ਕਿਨਾਰੇ ਖਲੋ ਕੇ ਵੇਖਿਆ। ਮੇਰੇ ਹੰਝੂਆਂ ਦਾ ਮੁੱਲ ਆਪਣਿਆਂ ਵੀ ਨਾ ਪਾਇਆ। ਮੇਰੇ ਹੰਝੂਆਂ ਦਾ ਮੁੱਲ ਆਪਣਿਆਂ ਵੀ ਨਾ ਪਾਇਆ। ਬਸ ਅੱਠੋਂ ਪਹਿਰ ਮੈਂ ਤਾਂ ਰੋ ਰੋ ਕੇ ਵੇਖਿਆ। ਬਸ ਅੱਠੋਂ ਪਹਿਰ ਮੈਂ ਤਾਂ ਰੋ ਰੋ ਕੇ ਵੇਖਿਆ। ਮੇਰਾ ਮਨ ਇੱਕ ਸਾਫ਼ ਹੁੰਦਾ ਹੀ ਨਹੀਂ। ਮੇਰਾ ਮਨ ਇੱਕ ਸਾਫ਼ ਹੁੰਦਾ ਹੀ ਨਹੀਂ, ਚੰਗੇ ਵਿਚਾਰਾਂ ਨੂੰ ਮਨ 'ਚ ਸਮੋ ਕੇ ਵੇਖਿਆ। ਚੰਗੇ ਵਿਚਾਰਾਂ ਨੂੰ ਮਨ 'ਚ ਸਮੋ ਕੇ ਵੇਖਿਆ। ਮੈਂ ਉਡੀਕਦਾ ਹਾਂ ਕੋਈ ਮੇਰਾ ਬਣੂਗਾ ਸਹਾਰਾ। ਮੈਂ ਉਡੀਕਦਾ ਹਾਂ ਕੋਈ ਮੇਰਾ ਬਣੂਗਾ ਸਹਾਰਾ। ਹਮ ਸਫ਼ਰ ਦੇ ਸੁਪਨਿਆਂ ਨੂੰ ਸੰਜੋ ਕੇ ਵੇਖਿਆ। ਹਮ ਸਫ਼ਰ ਦੇ ਸੁਪਨਿਆਂ ਨੂੰ ਸੰਜੋ ਕੇ ਵੇਖਿਆ। ਮੈਂ ਸਭ ਲਈ ਫੁੱਲਾਂ ਦੇ ਹਾਰ ਪਰੋਂਦਾ ਰਿਹਾ। ਮੈਂ ਸਭ ਲਈ ਫੁੱਲਾਂ ਦੇ ਹਾਰ ਪਰੋਂਦਾ ਰਿਹਾ, ਪਰ ਸਭ ਨੇ ਮੇਰੇ ਰਾਹਾਂ 'ਚ ਕੰਡਿਆਂ ਨੂੰ ਵਿਛੋ ਕੇ ਵੇਖਿਆ। ਪਰ ਸਭ ਨੇ ਮੇਰੇ ਰਾਹਾਂ 'ਚ ਕੰਡਿਆਂ ਨੂੰ ਵਿਛੋ ਕੇ ਵੇਖਿਆ। ਜ਼ਿੰਦਗੀ ਦਾ ਸੁੱਖ ਹਨੇਰੇ 'ਚ ਨਹੀਂ। ਜ਼ਿੰਦਗੀ ਦਾ ਸੁੱਖ ਹਨੇਰੇ 'ਚ ਨਹੀਂ, ਜੋ ਮੈਂ ਚਾਨਣ ਮੁਨਾਰਿਆਂ ਦੀ ਲੋਅ 'ਚ ਵੇਖਿਆ। ਜੋ ਮੈਂ ਚਾਨਣ ਮੁਨਾਰਿਆਂ ਦੀ ਲੋਅ 'ਚ ਵੇਖਿਆ। ਧੰਨਵਾਦ।